ਇਹ ਜਿੰਨਾ ਵੀ ਏਰੀਆ ਜਿਹੜਾ ਇਹ ਘੱਟ ਕੇ ਇੱਥੋਂ ਕਮ ਤੋਂ ਕਮ ਵੀ ਅੱਧਾ ਕਿਲੋਮੀਟਰ ਤੱਕ ਜਿਹੜੀ ਜ਼ਮੀਨ ਸੀਗੀ, ਇਹ ਵਾਹੀਯੋਗ ਸੀ ਔਰ ਲੋਕਾਂ ਨੇ ਪਿੱਛੋਂ ਜ਼ਮੀਨਾਂ ਵੇਚ ਕੇ ਆਪਣੀਆਂ ਤੇ ਥੋੜੇ ਥੋੜੇ ਪਲਾਟਾਂ ਦੇ ਤੌਰ ਤੇ ਲੈ ਕੇ ਤੇ ਇਹ ਜ਼ਮੀਨਾਂ ਜਿਹੜੀਆਂ ਆਪਣੀਆਂ ਨਾਲ ਨਾਲ ਬਣਾਈਆਂ ਸੀ। ਬਹੁਤ ਮਹਿੰਗੀ ਜ਼ਮੀਨ ਸੀ ਔਰ ਇਹ ਹੜ੍ਹ ਹੜ੍ਹ ਦੇ ਕਾਰਨ ਇਹ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਇੱਥੋਂ ਇਹ ਨਾਲ ਮਕਾਨ, ਤੁਸੀਂ ਪਿਛਲੇ ਬੰਨੇ ਵੇਖੋ ਨਾ, ਮਕਾਨ ਘਟ ਚੁੱਕੇ ਆ।
ਜੋਗੀ ਨਹੀਂ ਆ ਤੇ ਸਾਨੂੰ ਦੱਸ ਦੇ, ਕਿਸੇ ਸੰਸਥਾ ਨਾਲ ਗੱਲ ਕਰਕੇ ਇਹ ਕੰਮ ਕਰ ਸਕਦੀ ਜੇ। ਸਾਨੂੰ ਦੋ ਚਾਰ ਦਿਨ ਦੇ ਵਿੱਚ, ਦਸ ਦਿਨ ਦੇ ਵਿੱਚ ਵਿੱਚ ਦੱਸਿਆ ਜਾਵੇ ਕਿ ਇੱਥੇ ਕੰਮ ਕਦੋਂ ਤੱਕ ਲੱਗਣਾ, ਤੇ ਵੀ ਆਸ ਨਹੀਂ ਰੱਖਦੇ, ਪਰ ਸਾਨੂੰ ਮੈਂ ਕੁਝ ਵੀ ਨਹੀਂ
ਸਾਰੇ ਫਿਰ ਆਣ ਕੇ ਆਪਾਂ ਕਥਲੌਰ ਵਾਲੇ ਪੁਲ ਦੇ ਉੱਤੇ ਹੁਣ ਮਿੱਥੇ ਸਮੇਂ ਵਾਸਤੇ ਧਰਨਾ ਲਾਵਾਂਗੇ। ਜੇ ਸਾਡਾ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਮਹੀਨੇ ਦੇ ਅੰਦਰ ਅੰਦਰ ਸਾਡਾ ਕੰਮ ਇਹ ਧੁੱਸਿਆਂ ਦਾ ਨਹੀਂ ਲੱਗਦਾ।
ਲੰਗਰ ਦੱਬਿਆ ਕਰਨਗੇ ਇਸ ਦੇ ਉੱਤੇ। ਮੁੜ ਕੇ ਵੀ ਤੇ ਛੇ ਮਹੀਨਿਆਂ ਬਾਅਦ ਅਸੀਂ ਸੜਕਾਂ ਤੇ ਆਉਣਾ ਹੀ ਆ, ਪਰਉਪਕਾਰ ਹੋਣਾ ਹੀ ਆ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹਦੇ ਨਾਲੋਂ ਚੰਗਾ ਕਿ ਅਸੀਂ ਪਹਿਲਾਂ ਬਾਹਰ ਆਣ ਕੇ ਆਪਣੀਆਂ ਹੱਕ ਦੀ ਜਿਹੜੀ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੋਟੋ ਕਰਾ ਲਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੈਂ ਸਾਰਿਆਂ ਦੇ ਇੱਥੋਂ।
ਦੱਸਦੀ ਕਿ ਜਿਸ ਤਰ੍ਹਾਂ ਕਿ ਚਾਰ ਪੰਜ ਮਹੀਨਾ ਪਹਿਲਾਂ ਜਿਹੜੀ ਇੱਥੇ ਵਾਰ ਨੇ ਵੱਡੀ ਮਾਰ ਮਾਰੀ ਸੀ, ਕੋਲੀਆਂ ਹੋਵੇ ਜਾਂ ਲਾਗਲੇ ਪਿੰਡ ਜਿਸ ਤਰ੍ਹਾਂ ਮਾਖਨਪੁਰ ਤਾਸਾਂ ਤੱਕ ਜਾਂ ਡੇਰਿਆਂ ਤੱਕ ਜੇ ਗੱਲ ਕਰੀਏ ਤਾਂ ਵੱਡੀ ਮਾਰ ਜਿਹੜੀ ਹੈ ਇਸ ਰਾਵੀ ਦਰਿਆ ਦੀ ਦੇਖਣ ਨੂੰ ਮਿਲੀ ਸੀ। ਸਥਿਤੀ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਇਹ ਉਹੀ ਰਾਵੀ ਦਰਿਆ ਹੈਗਾ ਜਿੱਥੇ ਜਿਹੜਾ ਆ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਵਾਰ ਦੀ ਵੱਡੀ ਜਿਹੜੀ ਹੈ ਮਾਰ ਵੱਜੀ ਸੀ ਤੇ ਜਿਹਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਜਿਹੜਾ ਦੇਖਣ ਨੂੰ ਮਿਲਿਆ ਸੀ। ਪਿੰਡ ਪੰਮੇ ਹੋਣ ਚਾਹੇ ਲੋਕਾਂ ਦੀ ਪੈਲੀਆਂ ਹੋਣ, ਘਰ-ਬਾਰ ਸਭ ਰੁੜਿਆ ਸੀ। ਕੁਝ ਗੁੱਜਰ ਪਰਿਵਾਰ ਦੇ ਬੱਚੇ ਵੀ ਜਿਹੜੇ ਰੁੜੇ ਸੀ, ਇੱਥੇ ਗੁੱਜਰ ਬਸਤੀ ਸੀ ਜਿਹੜੀ ਪੂਰੀ ਦੀ ਪੂਰੀ ਰੁੜ ਗਈ ਸੀ। ਉਸ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਚਾਰ ਪੰਜ ਮਹੀਨਿਆਂ ਦੇ ਵਿੱਚ ਜਿਹੜਾ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਇੱਥੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਹਨ। ਪਰ ਗੱਲ ਕਰੀਏ ਉਸ ਸਮੇਂ ਮੌਕੇ ਦੀ ਜੇ ਬਾੜ ਨੂੰ ਰੋਕਣ ਲਈ ਜਿਹੜਾ ਹੈ ਇੱਥੇ ਧੂਸੀ ਬੰਨ ਜਿਹੜਾ ਬੋਰੀਆਂ ਦਾ ਜਿਹੜਾ ਇੱਕ ਟੈਂਪਰੇਰੀ ਬੰਨਿਆ ਗਿਆ ਸੀ, ਜਿਸ ਨੂੰ ਜਿਹੜਾ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਢਹਿ ਢੇਰੀ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਗੱਲ ਕਰੀਏ ਤੇ ਅੱਜ ਜਥੇਬੰਦੀ ਵੱਲੋਂ ਜਿਹੜਾ ਆ ਲੋਕਾਂ ਦੇ ਨਾਲ ਮਿਲ ਕੇ ਜਿਹੜਾ ਆ ਇੱਕ ਰੋਸ ਪ੍ਰਗਟ ਕੀਤਾ ਗਿਆ ਹੈਗਾ ਕਿ ਅਜੇ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਆ ਇਸ ਵੱਲ ਪੂਰਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਜੇ ਗੱਲ ਕਰੀਏ ਤਾਂ ਕਿਹਾ ਗਿਆ ਸੀ ਵੀ ਇਸ ਨੂੰ ਜਲਦ ਤੋਂ ਜਲਦੀ ਜਿਹੜਾ ਸ਼ੁਰੂ ਕੀਤਾ ਜਾਏਗਾ, ਪਰ ਹੁਣ ਤੱਕ ਜੇ ਗੱਲ ਕਰੀਏ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇੱਥੇ ਦਰਿਆ ਦੇ ਵਿੱਚ ਪ੍ਰਬੰਧ ਨਹੀਂ ਕੀਤਾ ਗਿਆ। ਤੁਸੀਂ ਤਸਵੀਰਾਂ ਪਹਿਲਾਂ ਦੇਖੋ ਵੀ ਘਰਾਂ ਦੀਆਂ ਹਾਲਾਤ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਮੌਕੇ ਦੀ। ਪਰ ਹੁਣ ਜੇ ਗੱਲ ਕਰੀਏ ਤਾਂ ਇਹਨਾਂ ਵੱਲੋਂ ਇੱਕ ਮੈਸੇਜ ਵੀ ਦਿੱਤਾ ਹੈਗਾ ਸਰਕਾਰ ਨੂੰ ਵੀ ਕੁਝ ਦਿਨਾਂ ਦੇ ਵਿੱਚ ਜਿਹੜਾ ਆ ਇਸ ਕੰਮ ਨੂੰ ਜੇ ਸ਼ੁਰੂ ਸਰਕਾਰ ਵੱਲੋਂ ਨਹੀਂ ਕੀਤਾ ਗਿਆ ਤਾਂ ਵੱਡੇ ਪੱਧਰ ਤੇ ਜਿਹੜਾ ਆ ਇਹ ਰੋਡ ਜਾਮ ਕੀਤਾ ਜਾਏਗਾ। ਕਥਲੌਰ ਪੁਲ ਦੇ ਉੱਪਰ ਜਿਹੜਾ ਆ ਵੱਡਾ ਧਰਨਾ ਲਾ ਕੇ ਜਿਹੜਾ ਮਿੱਥੇ ਦਿਨ ਲਈ ਜਿਹੜਾ ਆ ਲਗਾਤਾਰ ਧਰਨਾ ਲਗਾਇਆ ਜਾਏਗਾ। ਗੱਲਬਾਤ ਸੁਣਾਉਂਦੇ ਹਾਂ ਜੋ ਇਹਨਾਂ ਦੇ ਨਾਲ ਸੰਸਥਾ ਨਾਲ ਗੱਲਬਾਤ ਹੋਈ ਹੈ, ਉਹ ਆਪਣੇ ਚੈਨਲ ਤੇ ਸੁਣਾ ਰਹੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਇਹ ਹੋਏ ਹੋ ਪੂਰੀ ਜਥੇਬੰਦੀ, ਕੀ ਕਾਰਨ ਹੈਗਾ ਤੇ ਇਕੱਠੇ ਹੋਣ ਦਾ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਾਲ ਵੀਹ ਸੌ ਪੱਚੀ ਅਗਸਤ ਮਹੀਨੇ ਦੇ ਵਿੱਚ ਅ, ਵੱਡੀ ਹੜ੍ਹ ਆਈ ਸੀ ਔਰ ਜਿਹਦੇ ਨਾਲ ਖਾਸ ਕਰਕੇ ਕੋਲੀਆਂ ਇਲਾਕਾ ਜਿਹੜਾ ਹੈ, ਇਹਦੀ ਧੁੱਸੀ ਜਿਹੜੀ ਟੁੱਟ ਗਈ ਸੀ ਔਰ ਉਹਦੇ ਨਾਲ ਬਹੁਤ ਵੱਡਾ ਜਿਹੜਾ ਨੁਕਸਾਨ ਇਸ ਇਲਾਕੇ ਨੂੰ ਹੋਇਆ। ਪੰਮਾ ਪੋਲਾ ਤੋਂ ਲੈ ਕੇ ਥੱਲੇ ਤਾਸ਼ ਤੱਕ ਜਿਹੜਾ ਬਹੁਤ ਬਰਬਾਦੀ ਦਾ ਅ, ਮੰਜ਼ਰ ਜਿਹੜਾ ਸਾਨੂੰ ਦੇਖਣਾ ਪਿਆ, ਜਿੱਥੇ ਕਿਸਾਨਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ। ਉਹਦੇ ਨਾਲ ਨਾਲ ਹੀ ਇਹ ਕੋਲੀਆਂ ਅੱਡੇ ਦੇ ਵਿੱਚ ਦੁਕਾਨਾਂ ਰੁੜ ਗਈਆਂ ਔਰ ਜ਼ਮੀਨਾਂ ਵੀ ਜਿਹੜੀਆਂ ਰੁੜ ਗਈਆਂ ਔਰ ਸਰਕਾਰ ਜਿਹੜੀ ਅਜੇ ਤੱਕ ਜਿਹੜੀ ਅੱਖਾਂ ਮੀਟ ਕੇ ਸੁੱਤੀ ਹੋਈ ਹੈ ਔਰ ਲੋਕਾਂ ਨੂੰ ਜਿਹੜਾ ਜਿਹੜਾ ਪ੍ਰੋਪਰ ਮੁਆਵਜ਼ਾ ਮਿਲਣਾ ਸੀ, ਉਹ ਨਹੀਂ ਮਿਲ ਪਾਇਆ। ਔਰ ਖਾਸ ਗੱਲ ਇਹ ਹੈ ਕਿ ਜਿਹੜੀ ਇਹ ਧੁੱਸੀ ਅ, ਬੰਦ ਸੀ, ਉਸ ਵੇਲੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਾਹਿਬ ਵੀ ਇੱਥੇ ਆਏ ਸੀ। ਉਹ ਲੋਕਾਂ ਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਜਲਦੀ ਹੀ ਇੱਥੇ ਕੱਚੀ ਧੁੱਸੀ ਨਹੀਂ ਬਲਕਿ ਆਰਸੀਸੀ ਧੁੱਸੀ ਬਣਾਈ ਜਾਏਗੀ। ਲੇਕਿਨ ਹੁਣ ਮਹੀਨਾ ਜਿਹੜਾ ਜਨਵਰੀ ਆ ਚੁੱਕਾ ਹੈ, ਛੱਬੀ ਆ ਚੁੱਕਾ ਆ, ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਹਰਕਤ ਇੱਥੇ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ ਹੈ। ਔਰ ਸਾਡੇ ਮਨ ਦੇ ਵਿੱਚ ਇੱਕ ਡਰ ਵੀ ਪੈਦਾ ਹੋ ਰਿਹਾ, ਸ਼ੰਕਾ ਵੀ ਪੈਦਾ ਹੋ ਰਹੀ ਹੈ ਸਰਕਾਰ ਦੇ ਪ੍ਰਤੀ ਕਿ ਸਰਕਾਰ ਜਿਹੜੀ ਹੈ ਇਸ ਇਲਾਕੇ ਨੂੰ, ਖਾਸ ਕਰ ਇਹ ਜਿਹੜਾ ਬਾਰਡਰ ਏਰੀਆ ਇਲਾਕਾ ਹੈ ਔਰ ਬੈਕਵਰਡ ਏਰੀਆ, ਔਰ ਇੱਥੇ ਹਰ ਵਾਰ ਅ, ਜਦੋਂ ਵੀ ਬਾਰਡਰ ਦੇ ਉੱਤੇ ਟੈਨਸ਼ਨ ਹੁੰਦੀ ਹੈ ਤਾਂ ਵੀ ਲੋਕੀ ਜਿਹੜੇ ਆ ਇਹ ਸਹਿਮੇ ਜਾਂਦੇ ਆ, ਇਹਨਾਂ ਨੂੰ ਨੁਕਸਾਨ ਹੁੰਦਾ ਹੈ ਔਰ ਜਦੋਂ ਹੜ੍ਹਾਂ ਦਾ ਅ, ਸਮਾਂ ਆਉਂਦਾ ਹੈ, ਉਦੋਂ ਵੀ ਇਹਨਾਂ ਨੂੰ ਜਿਹੜਾ ਇਹ ਪ੍ਰਕੋਪ ਜਿਹੜਾ ਝੱਲਣਾ ਪੈਂਦਾ ਹੈ। ਔਰ ਸਰਕਾਰਾਂ ਅਜੇ ਤੱਕ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਹੋਈਆਂ, ਕਿਸੇ ਵੀ ਪ੍ਰਕਾਰ ਦਾ ਸੰਗਿਆਨ ਜਿਹੜੀਆਂ ਇੱਥੇ ਨਹੀਂ ਲੈ ਰਹੀਆਂ। ਅੱਜ ਅ, ਇਹ ਮਤਲਬ ਕਿ ਉਡੀਕਦੇ ਉਡੀਕਦੇ ਸਾਨੂੰ ਚਾਰ ਮਹੀਨੇ ਹੋ ਗਿਆ ਕਿ ਅੱਜ ਸਰਕਾਰ ਜਿਹੜੀ ਹੈ ਕੋਈ ਇੱਥੇ ਕੰਮ ਸ਼ੁਰੂ ਕਰੇਗੀ, ਲੋਕਾਂ ਨੂੰ ਮੁਆਵਜ਼ਾ ਦੇਗੀ, ਕੱਲ੍ਹ ਦੇਗੀ, ਪਰਸੋਂ ਦੇਗੀ, ਲੇਕਿਨ ਹੁਣ ਤੱਕ ਦਾ ਟਾਈਮ ਜਿਹੜਾ ਆ ਗਿਆ, ਸਰਕਾਰ ਅਜੇ ਤੱਕ ਅ, ਨਹੀਂ ਜਾਗ ਰਹੀ। ਇਸ ਕਰਕੇ ਇਹ ਇਲਾਕਾ ਨਿਵਾਸੀਆਂ ਨੇ ਅੱਜ ਜਿਹੜਾ ਇੱਕ ਅ, ਇੱਕ ਅ, ਨਿਰਣੇ ਲਿਆ ਕਿ ਅਸੀਂ ਇਕੱਠੇ ਹੋ ਕੇ ਪਹਿਲਾਂ ਇੱਥੇ ਇੱਕ ਮੀਟਿੰਗ ਕਰਾਂਗੇ ਔਰ ਇੱਕ ਪ੍ਰਪੋਜ਼ਲ ਤਿਆਰ ਕਰਾਂਗੇ ਕਿ ਦਸ ਪੰਦਰਾਂ ਦਿਨ ਦੇ ਅੰਦਰ ਅਗਰ ਸਰਕਾਰ ਜਿਹੜੀ ਹੈ ਕੋਈ ਹਰਕਤ ਵਿੱਚ ਆਉਂਦੀ ਹੈ, ਇੱਥੇ ਕੰਮ ਸ਼ੁਰੂ ਕਰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਇੱਕ ਸੰਘਰਸ਼ ਅ, ਸ- ਆਰੰਭ ਕਰਾਂਗੇ। ਇੱਥੇ ਜਿਹੜਾ ਕੋਲੀਆਂ ਅੱਡਾ, ਇੱਥੇ ਅ, ਅਮਿੱਥੇ ਸਮੇਂ ਵਾਸਤੇ ਅਸੀਂ ਜਿਹੜਾ ਧਰਨਾ ਜਿਹੜਾ ਉਹ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਇਲਾਕਾ ਜਿਹੜਾ ਆ ਕੋਲੀਆਂ ਬੰਨ੍ਹ ਦੇ ਉੱਤੇ ਇਕੱਠਾ ਹੋਇਆ ਆ। ਇਹਦਾ ਇਕੱਠਾ ਹੋਣ ਦਾ ਜਿਹੜਾ ਮੁੱਖ ਕਾਰਨ ਆ ਕਿ ਜਿਹੜੀ ਬਰਸਾਤ ਆ, ਉਹਨੂੰ ਲੰਘੀ ਨੂੰ ਪੰਜ ਮਹੀਨੇ ਹੋ ਗਏ ਆ। ਪਿੱਛੇ ਅਸੀਂ ਪੰਜ ਮਹੀਨੇ ਪਹਿਲਾਂ ਦੇਖਿਆ ਕਿ ਇਸ ਇਲਾਕੇ ਦਾ ਬਹੁਤ ਜ਼ਿਆਦਾ ਜਿਹੜਾ ਭਾਰੀ ਨੁਕਸਾਨ ਹੋਇਆ, ਜਿਹੜਾ ਦਰਿਆ ਆ ਆਪਣੀ ਜਗ੍ਹਾ ਛੱਡ ਕੇ ਤੇ ਅੱਡੇ ਦੇ ਵਿੱਚ ਆ ਗਿਆ ਆ। ਅਗਾੜੀ ਧੁੱਸੀ ਬੰਨ੍ਹ ਜਿਹੜਾ ਬਿਲਕੁਲ ਉਹਦੇ ਵਿੱਚ ਕੋਈ ਡੇਢ ਕਿਲੋਮੀਟਰ ਦਾ ਜਿਹੜਾ ਪਾੜ ਪੈ ਚੁੱਕਾ ਤੇ ਕੋਈ ਵੀਹ ਪੱਚੀ ਪਿੰਡ ਆ ਜਿਹੜੇ ਬਹੁਤ ਹੀ ਖਤਰੇ ਦੇ ਨਿਸ਼ਾਨ ਹੇਠ ਆ ਗਏ ਆ। ਉਹਨਾਂ ਦੀ ਜ਼ਮੀਨਾਂ ਨੂੰ ਵੀ ਖਤਰਾ ਆ, ਘਰਾਂ ਨੂੰ ਵੀ ਖਤਰਾ ਆ ਤੇ ਕੋਲੀਆਂ ਅੱਡਾ ਜਿਹੜਾ ਪੰਮਾ ਪੋਲਾ ਪਿੰਡ ਆ, ਇਹ ਤੇ ਪਹਿਲਾਂ ਹੀ ਅੱਧਾ ਢੱਠ ਚੁੱਕਾ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਅਜੇ ਤੱਕ ਇੱਕ ਵੀ ਮਿੱਟੀ ਦਾ ਟੱਪ ਨਹੀਂ ਲਾਇਆ ਗਿਆ। ਸਰਕਾਰ ਨੇ ਇਹਦੇ ਵੱਲ ਕੁਝ ਨਹੀਂ ਦੇਖਿਆ। ਜਿਹੜੇ ਵੱਡੇ ਮੀਡੀਆ ਚੈਨਲ ਵਾਲੇ, ਉਹ ਵੀ ਉਦੋਂ ਆਏ ਜਦੋਂ ਇੱਥੇ ਥੋੜ੍ਹਾ ਬਹੁਤਾ ਕੱਚਾ ਬੰਨ ਬੰਨਣ ਡਏ ਸੀ। ਜਦੋਂ ਲੋਕਾਂ ਨੇ ਸੇਵਾ ਲਾਈ ਸੀ, ਉਦੋਂ ਲੋਕਾਂ ਨੇ ਖਬਰਾਂ ਫੈਲਾ ਫੈਲਾ ਕੇ ਬੜੇ ਪੈਸੇ ਕਮਾਏ ਆਪਣੇ ਨੰਬਰ ਦੇ ਦੇ ਕੇ। ਪਰ ਹੁਣ ਕਿਸੇ ਬੰਦੇ ਨੇ ਇਹਦੇ ਵੱਲ ਕੁਝ ਨਹੀਂ ਦੇਖਿਆ ਕਿ ਇੱਥੇ ਬਣ ਕੀ ਡਿਆ ਆ। ਜੇ ਦੋ ਦਿਨ ਵੀ ਬਰਸਾਤ ਹੋ ਗਈ ਤੇ ਪਾਣੀ ਜਿਹੜਾ ਆ ਉਹ ਦਰਿਆ ਦੇ ਵਿੱਚੋਂ ਬਾਹਰ ਆ ਜਾਣਾ ਆ।
ਅਸੀਂ ਅਪੀਲ ਕਰਦੇ ਹਾਂ ਕਿ ਇੱਕ ਤੇ ਜੰਗਲਾਤ ਇੱਥੋਂ ਵੱਢੀ ਜਾਵੇ ਪੰਜ ਸੌ ਮੀਟਰ ਤੇ ਉੱਥੋਂ ਜਿਹੜਾ ਆ ਉਹਨੂੰ ਡੂੰਘਾ ਕੀਤਾ ਜਾਵੇ। ਸਾਡਾ ਇਲਾਕਾ ਕ੍ਰੈਸ਼ਰ ਇੰਡਸਟਰੀ ਵਾਲਾ ਵਾ, ਇੱਥੇ ਤੇ ਕੋਈ ਕੰਮ ਕਰਨਾ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ। ਇਹ ਕ੍ਰੈਸ਼ਰ ਵਾਲਿਆਂ ਨੂੰ ਕਹਿ ਕੇ ਪੱਥਰ ਚੁਕਾਇਆ ਜਾਵੇ, ਦਰਿਆ ਜਿਹੜਾ ਡੂੰਘਾ ਕੀਤਾ ਜਾਵੇ ਤੇ ਜਿਹੜਾ ਧੁੱਸੀ ਦਾ ਬੰਨ੍ਹ ਆ ਜਲਦ ਤੋਂ ਜਲਦ ਬੰਨਿਆ ਜਾਏ, ਨਹੀਂ ਤੇ ਇਹ ਲੋਕ ਜਿਹੜੇ ਆ ਘਰੋਂ ਬੇਘਰ ਹੋ ਜਾਣੇ ਆ। ਜੇਕਰ ਇਹ ਕੰਮ ਨਹੀਂ ਜਲਦ ਤੋਂ ਜਲਦ ਕੀਤਾ ਜਾਂਦਾ ਤੇ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਥਲੌਰ ਪੁਲ ਆ ਉਹਨੂੰ ਬੰਦ ਕਰਾਂਗੇ ਔਰ ਦਿਨ ਰਾਤ ਦਾ ਜਿਹੜਾ ਉਹ ਧਰਨਾ ਹੋਵੇਗਾ ਤੇ ਬਾਹਰੋਂ ਵੀ ਜਥੇਬੰਦੀਆਂ ਸੱਦ ਕੇ ਇਲਾਕਾ ਵੀ ਸਾਰਾ ਇਕੱਠਾ ਹੋਏਗਾ ਤੇ ਇਹ ਜਿਹੜਾ ਕੰਮ ਆ ਇਹਨੂੰ ਅਸੀਂ ਵਿੱਢਾਂਗੇ ਇਹ ਰੁਝਾਨ ਨੂੰ, ਤਾਂ ਜੋ ਜਿਹੜੀ ਸੁੱਤੀ ਸਰਕਾਰ ਆ ਇਹਨੂੰ ਜਗਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਤਾ ਹੀ ਆ ਕਿ ਜਿੰਨਾ ਕੋਲੀਆਂ ਅੱਡੇ ਦੇ ਵਿੱਚ ਨੁਕਸਾਨ ਹੋਇਆ ਵਾ, ਬਹੁਤ ਜ਼ਿਆਦਾ ਹੋਇਆ ਵਾ। ਔਰ ਜੇ ਇਸ ਹੜ੍ਹਾਂ ਦੇ ਕਾਰਨ ਜਿੱਦਾਂ ਇਹ ਸਾਡਾ ਇਹ ਉੱਥੋਂ ਜ਼ਮੀਨਾਂ ਜਿਹੜੀਆਂ ਜ ਨਾਲ ਨਾਲ ਸੀਗੀਆਂ ਧੁੱਸੀ ਤੇ ਕਮ ਸੋ ਕਮ ਅੱਧਾ ਕਿਲੋਮੀਟਰ ਜਿਹੜੀ ਆ ਇਹ ਧੁੱਸੀ ਤੋਂ ਅੰਦਰਵਾਰ ਕੋਲੀਆਂ ਅੱਡੇ ਦੇ ਉੱਤੇ ਆ ਚੁੱਕੀ ਆ। ਤੇ ਅਸੀਂ ਇਹ ਇਹੋ ਮੰਗ ਕਰਦੇ ਹਾਂ, ਸਾਰਾ ਇਲਾਕੇ ਦੀ ਮੰਗ ਇਹੀ ਆ ਵੀ ਕਮ ਸੋ ਕਮ ਕੈਬਨਿਟ ਦੇ ਵਿੱਚ ਕੋਈ ਪੰਦਰਾਂ ਤੋਂ ਵੀਹ ਬੰਦੇ ਬਹਿੰਦੇ ਆ ਔਰ ਸਾਨੂੰ ਇਹ ਆਸ ਸੀਗੀ ਮੰਤਰੀ ਸਾਹਿਬ ਤੇ ਵੀ ਉੱਥੇ ਸਾਡੀ ਗੱਲ ਜਿਹੜੀ ਆ ਸਾਡੇ ਏਰੀਏ ਦੀ ਇਹ ਚੁੱਕਣਗੇ। ਔਰ ਸਾਨੂੰ ਬੜੀ ਇਹ ਦੁੱਖ ਦਾ ਲੱਗਦਾ ਵਾ ਵੀ ਉੱਥੇ ਸਾਡੀ ਕੋਈ ਗੱਲ ਇਸ ਏਰੀਏ ਦੀ ਕੋਈ ਹੋਣ ਨਹੀਂ ਡਈ। ਔਰ ਇਹ ਅਸੀਂ ਆਨੇ ਆ ਵੀ ਚਲੋ ਇੱਕ ਪਹਿਲਾਂ ਤੇ ਐਮ ਐਲ ਏ ਬੜਾ ਵੱਡੀ ਗੱਲ ਹੁੰਦੀ ਆ ਤੇ ਹੁਣ ਵਜ਼ੀਰ ਬਣੇ, ਦੋ ਦੋ ਬੜੇ ਬੜੇ ਮਹਿਕਮੇ ਇਹਨਾਂ ਕੋਲ ਬਹੁਤ ਵੱਡੇ ਆ, ਕਮ ਸੇ ਕਮ ਆਪਣੇ ਏਰੀਏ ਦਾ ਹਾਲ ਜਾਣਨ। ਸਾਰਿਆਂ ਦੇ ਇਹੋ ਇਹਨਾਂ ਦੇ ਬੇਨਤੀ ਚਰਨਾਂ 'ਚ ਇਹੋ ਹੀ ਆ ਵੀ ਤੁਸੀਂ ਇਹ ਲੋਕਾਂ ਨਾਲ ਮੁੜ ਕੇ ਵਿਰੋਧ ਦਾ ਸਾਹਮਣਾ ਤੁਹਾਨੂੰ ਕਰਨਾ ਪੈਣਾ ਵਾ, ਇੱਦਾਂ ਨਾ ਕਰੋ। ਜੇ ਧਰਨਾ ਲੱਗ ਗਿਆ ਤਾਂ ਵੀ ਤੁਸੀਂ ਲੋਕਾਂ ਦੇ ਚਰਨਾਂ ਨੂੰ ਹੱਥ ਲਾਉਣੇ ਮੁੜ ਕੇ ਆਣ ਕੇ ਮੁੜ ਕੇ ਤੁਸੀਂ ਸਾਲ ਬਾਅਦ ਲੋਕਾਂ ਦੀ ਕਚਹਿਰੀ 'ਚ ਆਉਣਾ। ਹੁਣ ਇਹੋ ਹੀ ਹੈ ਤੁਹਾਡੇ ਚਰਨਾਂ 'ਚ ਬੇਨਤੀ ਵੀ ਇਹਦਾ ਕੁ- ਕਮ ਸੋ ਕਮ ਇਹਨਾਂ ਲੋਕਾਂ ਦਾ ਹਾਲ ਜਾਣੋ, ਹਾਲ ਜਾਣ ਕੇ ਤੇ ਇਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਇਹਨਾਂ ਦੇ ਹਾਜ਼ਰੀ ਭਰੋ ਆਣ ਕੇ। ਇਹੋ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।